ਸਤਿ ਸ਼੍ਰੀ ਅਕਾਲ। ਥੋੜੇ ਦਿਨ ਪਹਿਲਾਂ ਮੈਂ ਪਾਣੀ ਦੇ ਉੱਤੇ ਵੀਡੀਓ ਪਾਈ ਸੀਗੀ ਕਿ ਗਰਮੀਆਂ ਆ ਰਹੀਆਂ ਨੇ ਤੇ ਆਪਾਂ ਕੋਸ਼ਿਸ਼ ਕਰੀਏ ਵੀ ਪਾਣੀ ਦੀ ਵਰਤੋਂ ਘੱਟ ਕਰੀਏ। ਹੌਲੀ ਹੌਲੀ ਜੇ ਸਟੈਪ ਲਵਾਂਗੇ, ਬੂੰਦ ਬੂੰਦ ਨਾਲ ਘੜਾ ਭਰਦਾ ਹੈ। ਤਾਂ ਮੇਰੇ ਨਾਲ ਇੱਕ ਇਨਸੀਡੈਂਸ ਹੋਇਆ ਕਿ ਬਲਜੀਤ ਕੌਰ ਨੇ, ਮੈਂ ਵੀਡੀਓ ਪਾਉਣ ਤੋਂ ਬਾਅਦ ਆਪਦੇ ਹੀ ਆਫਿਸ, ਮਤਲਬ ਪਾਣੀ ਪੀ ਰਹੀ ਸੀਗੀ ਤੇ ਮੈਂ ਅੱਧਾ ਗਲਾਸ ਪਾਣੀ ਪੀਤਾ ਤੇ ਅੱਧਾ ਗਲਾਸ ਛੱਡਤਾ। ਤਾਂ ਬਲਜੀਤ ਨੇ ਮੇਰੇ ਵੱਲ ਐਂ ਦੇਖਿਆ ਵੀ ਜਿਵੇਂ ਮੈਂ ਕੋਈ ਸਿਨ ਕੀਤਾ ਹੋਵੇ, ਗੜਬੜ ਕੀਤੀ। ਔਰ ਮੈਨੂੰ ਉਦੋਂ ਰਿਅਲਾਈਜ਼ ਹੋਇਆ ਵੀ ਜੇ ਪਾਣੀ ਨੂੰ ਬਚਾਉਣ ਦੀ ਗੱਲ ਆ ਤਾਂ ਜਿਹੜਾ ਪੀਣ ਲਈ ਵੀ ਭਾਵੇਂ ਇੱਕ ਗਲਾਸ ਪਾਣੀ ਆਇਆ ਤਾਂ ਉਹ ਵੀ ਵੇਸਟ ਨਹੀਂ ਹੋਣਾ ਚਾਹੀਦਾ ਹੈਗਾ, ਉਹਨੂੰ ਵੀ ਖਤਮ ਕਰਨਾ ਹੈ। ਤੋ ਇਸ ਲੈਵਲ ਦੀ ਕੌਨਸ਼ੀਅਸਨੈਸ ਸੀਗੀ। ਤਾਂ ਮੇਰੀ ਲਗਾਤਾਰ ਸਾਰਿਆਂ ਨਾਲ ਗੱਲ ਹੁੰਦੀ ਰਹਿੰਦੀ ਆ ਵੀ ਤੁਸੀਂ ਕੀ ਐਫਰਟਸ ਕਰ ਰਹੇ ਹੋ ਜਾਂ ਕਿਹੜੇ-ਕਿਹੜੇ ਤਰੀਕੇ ਦੇ ਨਾਲ ਪਾਣੀ ਘਰੇ ਘੱਟ ਵਰਤੋਂ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਤਾਂ ਮੈਂ ਉਸ ਸਿਲਸਿਲੇ 'ਚ ਬਲਜੀਤ ਨਾਲ ਗੱਲ ਕਰਦੀ ਹਾਂ ਵੀ ਬਲਜੀਤ ਨੇ ਆਪਦੀ ਲਾਈਫ ਦੇ ਵਿੱਚ ਇੱਕ ਸਟੈਪ ਲਿੱਤਾ ਹੈ, ਤਾਂ ਬਲਜੀਤ ਮੇਰੇ ਸ਼ੇਅਰ ਕਰਨਗੇ। ਬਲਜੀਤ, ਕੀ ਸੀਗਾ?
ਹਾਂਜੀ ਮੈਮ, ਪਾਣੀ ਦਾ ਜਿਵੇਂ ਆਪਾਂ ਸ਼ੁਰੂ ਤੋਂ ਸੋਚਦੇ ਆ ਰਹੇ ਹਾਂ ਵੀ ਪਾਣੀ ਜਾ ਰਿਹਾ, ਜਾ ਰਿਹਾ, ਬਟ ਉਹ ਮੈਨੂੰ ਫੇਕ ਲੱਗਦਾ ਹੁੰਦਾ ਸੀਗਾ। ਤਾਂ ਹੁਣ ਡੇ ਬਾਈ ਡੇ ਜਿੱਦਾਂ ਲਾਈਫ ਅੱਗੇ ਮੂਵ ਹੋ ਰਹੀ ਆ, ਤੁਹਾਡੀ ਵੀਡੀਓਜ਼ ਦੇਖੀਆਂ ਇੱਕ ਦੋ, ਤਾਂ ਪਾਣੀ ਦੇ ਉੱਤੇ ਸਿਲਸਿਲੇ ਹੋਰ ਵੀ ਸ਼ੁਰੂ ਹੋਏ ਨੇ। ਤਾਂ ਜਿਸ ਦਿਨ ਤੁਸੀਂ ਉਹ ਫਰਸਟ ਵੀਡੀਓ ਬਣਾਈ ਆ, ਤਾਂ ਮੈਂ ਉਸ ਦਿਨ ਤੋਂ ਆਪ ਨੇ ਵੀ ਸੋਚਿਆ ਵੀ ਪਾਣੀ ਦਾ ਫੁੱਲ ਗਲਾਸ ਖਤਮ ਕਰਨਾ ਅਗਰ ਮੇਰੇ ਲਈ ਆਇਆ ਪਾਣੀ ਪੀਣਾ ਤਾਂ। ਈਵਨ ਮੈਂ ਘਰੇ ਵੀ ਕੁਝ ਚੇਂਜਿੰਗ ਕੀਤੀਆਂ ਆਪਦੇ ਆਪ 'ਚ, ਹਜੇ ਮੈਂ ਫੈਮਿਲੀ 'ਚ ਨਹੀਂ ਕੀਤੀਆਂ ਉਹ। ਜੇ ਮੇਰੇ ਫੈਮਿਲੀ ਦੇ ਵਿੱਚੋਂ ਕੋਈ ਨਹਾ ਰਿਹਾ ਤੇ ਉਹਨੇ ਆਪਣੀ ਅੱਧੀ ਬਾਲਟੀ ਛੱਡ ਦਿੱਤੀ ਕੋਸੇ ਪਾਣੀ ਦੀ, ਤੇ ਮੈਂ ਹਲਕਾ ਉਹਦੇ 'ਚ ਮਿਕਸ ਕਰਕੇ ਉਸੇ ਨਾਲ ਨਹਾ ਲੈਣਾ। ਮੈਂ ਕੋਸ਼ਿਸ਼ ਨਹੀਂ ਕਰਨੀ ਵੀ ਮੈਂ ਹੋਰ ਬਾਲਟੀ ਐਕਸਟਰਾ ਫਿਲ ਕਰਾਂ ਤੇ ਭਰਾਂ। ਮੇਰਾ ਇਹ ਕੋਸ਼ਿਸ਼ ਇਹ ਹੁੰਦੀ ਹੈ ਵੀ ਜੇ ਸਰਫ ਵਾਲਾ ਪਾਣੀ ਹੈਗਾ ਤਾਂ ਉਹਦੇ ਨਾਲ ਕੱਪੜੇ ਧੋਤੇ ਜਾਣ ਜਾਂ ਪਾਣੀ ਸਾਡਾ ਇਹ ਮੈਂ ਆਪਦੇ ਲਈ ਤਾਂ ਜਿਹੜਾ ਸੋਚਦੀ ਸੋਚਦੀ ਹਾਂ, ਮੈਨੂੰ ਆਪਣੇ ਬੱਚਿਆਂ ਲਈ ਜ਼ਿਆਦਾ ਧਿਆਨ ਚ ਆਉਂਦਾ ਵੀ ਹਾਂ, ਮੈਨੂੰ ਪਾਣੀ ਇਹਨਾਂ ਲਈ ਬਚਾਉਣਾ ਚਾਹੀਦਾ, ਕਿਉਂਕਿ ਮੇਰੀ ਇੰਨੀ ਏਜ ਨਿਕਲ ਚੁੱਕੀ ਆ, ਤਾਂ ਮੇਰੇ ਬੱਚੇ ਨਾ ਇਸ ਚੀਜ਼ ਦਾ ਸਾਹਮਣਾ ਕਰਨ। ਤਾਂ ਇਸ ਕਰਕੇ ਸ਼ਾਇਦ ਇਹ ਕੌਨਸ਼ੀਅਸਨੈਸ ਉੱਥੋਂ ਆ।
ਵੈਰੀ ਨਾਈਸ, ਬੜਾ ਅੱਛਾ ਹੈ। ਇਸ ਤਰੀਕੇ ਦੀਆਂ ਹੋਰ ਵੀ ਆਪਾਂ ਪਾਣੀ ਦੇ ਰਿਲੇਟਡ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਮੈਸੇਜੇਸ ਵੀ ਆਉਂਦੇ ਨੇ, ਮੇਰੇ ਨਾਲ ਕਨੈਕਟਡ ਵੀ ਨੇ ਕਿ ਛੋਟੇ ਛੋਟੀਆਂ ਜਿਨ੍ਹਾਂ ਨੇ ਕੋਈ ਐਫਰਟਸ ਕੀਤੀਆਂ ਨੇ, ਕੋਸ਼ਿਸ਼ਾਂ ਕੀਤੀਆਂ ਨੇ, ਉਹ ਤੁਹਾਡੇ ਨਾਲ ਮੈਂ ਇਹੋ ਜਿਹੀਆਂ ਛੋਟੀਆਂ ਛੋਟੀਆਂ ਵੀਡੀਓਜ਼ ਦੇ ਰਾਹੀਂ ਕਨੈਕਟ ਕਰਦੀ ਰਹੂੰਗੀ। ਧੰਨਵਾਦ, ਸਤਿ ਸ਼੍ਰੀ ਅਕਾਲ।
Thank you.